भगवान की हर हर हर, माने हर, माने हर, माने हर हर माने हर हर माने हर हर माने हर माने हर बोलो शंकर भगवान की भगवान काम सर्वान ਆ ਤੋ ਕਰਾ ਰ ਜਿਗਾ ਰੇ ਹਾਰਾ ਹੋਏ ਬਾਰੇ ਆ ਦੀ ਮੇਰੇ ਪਿੱਛੇ ਕਰਾ ਪਿਛੇ ਪੜਾਖ ਨੀ ਦੀ ਭਾਵੇਂ ਹਾਂ ਜੋੜਾ ਦੇ ਮੂੰਹ ਦੇ ਅੱਗੇ ਆਉਂਦਾ ਹੈ ਨਾ ਚੱਲੋ ਚੱਲੋ ਮਾਲਾ ਮਾਲਾ ਕਰ ਲੋ ਚੱਲ ਲਾਜ ਕਰਾ ਹਾਂ ਬਿਲਕੁਲ ਥੱਲੇ ਥੱਲੇ ਰੱਖੋ ਹਾਂ ਬੋਲੋ ਥੋੜਾ ਜਿਹਾ ਬੋਲੋ ਜੀ ਜੈ ਫਾਨੀ ਬਾਬਾ ਕੀ ਜੈ ਜੰਮਰੂ ਵਾਲੇ

नहीं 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 आर, आर। महादेव ਹੋ ਅਮਰਨਾਥ ਜੀ ਅੱਜ ਅਸੀਂ ਸ਼ੇਰਵਾਰ ਲੰਗਰ ਭੰਡਾਰ ਕਮੇਟੀ ਅਜਨਾਲਾ ਵੱਲੋਂ 14ਵਾਂ ਲੰਗਰ ਭੰਡਾਰਾ ਸ਼੍ਰੀ ਅਮਰਨਾਥ ਜੀ ਦੀ ਯਾਤਰਾ ਲਈ ਲੈ ਕੇ ਜਾ ਰਹੇ ਹਾਂ ਇਹ ਪੂਰੇ ਸ਼ਹਿਰ ਦੇ ਸਹਿਯੋਗ ਦੇ ਨਾਲ ਲੈ ਕੇ ਜਾ ਰਹੇ ਹਾਂ ਅਸੀਂ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਸਭ ਸ਼ੇ ਭਗਤਾਂ ਨੂੰ ਕਹਿਣਾ ਚਾਹਾਂਗੇ ਤੁਸੀਂ ਜਿਹੜਾ ਪੈਲਗਾਮ ਅਟੈਕ ਹੋਇਆ ਉਸ ਨੂੰ ਨજર ਅੰਦਾਜ਼ ਕਰਦੇ ਹੋਏ ਅੱਗੇ ਨਾਲੋਂ ਵਿਵਦ ਗਿਣਤੀ ਦੇ ਵਿੱਚ ਉੱਥੇ ਪਹੁੰਚੋ ਅਸੀਂ ਤੁਹਾਡੇ ਸਵਾਗਤ ਲਈ ਬੈਠੇ ਹਾਂ ਸਭ ਤੋਂ ਅੱਗੇ ਅਸੀਂ ਆਵਾਂਗੇ ਉਸ ਤੋਂ ਬਾਅਦ ਤੁਸੀਂ ਆਓਗੇ ਉੱਥੇ ਤੁਸੀਂ ਜਿਸ ਤਰ੍ਹਾਂ ਤੁਸੀਂ ਆਪ ਆਉਂਦੇ ਹੋ ਆਪਣੇ ਨਾਲ ਆਪਣੇ ਸਾਥੀਆਂ ਨੂੰ ਵੀ ਨਾਲ ਲੈ ਕੇ ਆਓ ਜਿਹੜੇ ਆਣ ਗਵਾਂਢ ਜਿਨ੍ਹਾਂ ਦੀ ਚਾਹ ਸੀਗੀ ਪੀ ਭੋਲੇ ਸ਼ੰਕਰ ਦੇ ਆਪਾਂ ਦਰਸ਼ਨ ਕਰ ਰਹੇ ਆ ਉਹਨਾਂ ਨੂੰ ਨਾਲ ਲੈ ਕੇ ਆਓ ਜਿਸ ਤਰ੍ਹਾਂ ਕਿ ਹੈਲੀਪੈਡ ਦੀ ਜਿਹੜੀ ਉਹਨਾਂ ਨੇ ਟਿਕਟ ਬੁਕਿੰਗ ਸੀਗੀ ਉਹ ਕੈਨਸਲ ਕਰ ਦਿੱਤੀ ਆ ਉਹਨਾਂ ਲਈ ਰਜਿਸਟ੍ਰੇਸ਼ਨ ਦੀ ਜ਼ਰੂਰਤ ਨਹੀਂ ਹੁੰਦੀ ਉਹਨਾਂ ਸ਼ਰਧਾ ਭਗਤਾਂ ਨੂੰ ਅਸੀਂ ਕਹਿਣਾ ਚਾਹਾਂਗੇ ਸ਼ਰਾਈਨ ਬੋਰਡ ਵੱਲੋਂ ਸਾਡੇ ਸਾਈਬੋ ਦੇ ਪ੍ਰਧਾਨ ਰਾਜਨ ਕਪੂਰ ਜੀ ਵੱਲੋਂ ਕਰੰਟ ਕਾਊਂਟਰ ਉੱਥੇ ਲਗਾਏ ਗਏ ਨੇ ਬਾਲਟਾਲ ਸ਼ਿਰੀ ਨਗਰ ਕਈ ਕਈ ਥਾਵਾਂ ਤੇ ਲਗਾਏ ਗਏ ਨੇ ਉਹ ਉੱਥੇ ਆਣ ਕੇ ਆਪਣੀ ਕਰੰਟ ਰਜਿਸਟ੍ਰੇਸ਼ਨ ਕਰਾ ਸਕਦੇ ਆ ਔਰ ਯਾਤਰਾ 3 ਤਰੀਕ ਤੋਂ ਸ਼ੁਰੂ ਹੋ ਰਹੀ ਆ ਉਸ ਤੋਂ ਪਹਿਲਾਂ ਨਾ ਆਇਓ 3 ਤਰੀਕ ਨੂੰ ਯਾਤਰਾ ਸ਼ੁਰੂ ਹੋਣੀ ਆ 3 ਤਰੀਕ ਨੂੰ ਆਪਣਾ ਪ੍ਰਸਤਾਨ ਆਪਣੇ ਸ਼ਹਿਰ ਤੋਂ ਕਰਿਓ ਔਰ ਸੰਕਰ ભગવાન ਕੀ ਜੈ ਬੋਲ ਹਰਿਨਾਥ ભગવાન ਕੀ ਜੈ ਬੋਲ ਹਮਰਨਾਥ ભગવાન ਕੀ ਜੈ भक्तों तो ने लगाया है।, तो लगा है और जो हमारे अजनाला की जो भक्त हैं जो लंगर कमेटी अमरनाथ की है एक चौदवा लंगर अमरनाथ के लिए जा रहा है बड़ी धूमधाम से हमारे जो भक्त अजनाला के बड़ी धूमधाम धाम से लंगर लगाते हैं पंचरथनी में लंगर लगाते हैं दो जगह दो जगह लंगर लगता है वो बाल टाल में लंगा लगता है लंगा लगाते हैं बड़ी धूमधाम से दो महीने लंगा लगाते हैं और जो भी हमारे भक्त हैं, जो भी सारे भक्त जो यहाँ तक हमारी आवाज जाए जो भी हमारी आवाज को सुने तो सारे डरने की कोई चिंता नहीं है भगवान अमरनाथ के दर्शन करने के लिए प्रेम भाव से जाए कोई डर नहीं है जो हमारी सरकार है सरकार ने बहुत अच्छी व्यवस्था की है भोजन पानी के रहने सहने की तो उनका सहयोग करें और प्रेम भाव से भगवान अमरनाथ की रूप के दर्शन करके आए कोई चिंता ना करें भगवान शंकर का नाम लेते हुए अपनी यात्रा सफल करें